ਵੀਰ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ।
ਗੁਰਲਾਲ ਜੀ, ਤੁਹਾਡੇ ਬ੍ਰਦਰ ਦੀ ਡੈਥ ਹੋਈ ਹੈ, ਦੋ ਜਾਣਕਾਰੀ ਕਿਸ ਤਰ੍ਹਾਂ ਹੋਈ ਹੈ, ਕਿਹਨਾਂ ਵੱਲੋਂ ਕੋਈ ਅਹ, ਕੁੱਟਮਾਰ ਕੀਤੀ ਗਈ ਸੀ, ਇਹ ਜਾਣਕਾਰੀ ਮਿਲੀ ਹੈ।
ਇਹ ਮੇਲਾ ਦੇਖਣ ਗਏ ਸੀ ਜੀ ਮੋਗੀ ਧਰਮਕੋਟ ਤੋਂ। ਇਹਨਾਂ ਦੇ ਪਿੱਛੇ ਗੱਡੀਆਂ ਲੱਗੀਆਂ ਹੋਈਆਂ ਮੋਗੋਂ ਵਾਪਸ ਆਉਂਦੇ ਤੇ ਇਹਨਾਂ ਹੀ ਉਹਨਾਂ ਨੇ ਗੱਡੀ ਗੁੱਡੀ ਮਾਰੀ, ਇੱਕ ਦੋ ਵਾਰੀ ਮੋਟਰਸਾਈਕਲ 'ਤੇ ਡਾਂਗਾਂ ਡੂੰਗਾ ਮਾਰੀਆਂ ਅਤੇ ਇਹਨਾਂ ਨੂੰ ਗੱਡੀ ਮਾਰ ਕੇ ਸੱਟ ਲਿਆ ਅਤੇ ਉੱਤੋਂ ਡਾਂਗਾਂ ਮਾਰਨ ਲੱਗ ਗਏ, ਕੁੱਟਣ ਲੱਗ ਪਏ ਡਾਂਗਾਂ ਨਾਲ ਇਹਨਾਂ ਨੂੰ। ਡਾਂਗਾਂ ਹੋਰ ਵੀ ਕੋਈ ਸੀ ਅਤੇ ਮੇਰਾ ਬ੍ਰਦਰ ਸੀ ਲਵਪ੍ਰੀਤ ਸਿੰਘ, ਉਹਦੀ ਡੈਥ ਹੋ ਗਈ ਉੱਥੋਂ ਕੋਟ ਹਸਪਤਾਲ ਲੈ ਜਾਂਦੇ ਉਹਨਾਂ ਨੂੰ ਅਤੇ ਇਹ ਮੁੰਡਾ ਦੂਜਾ ਇੱਕ ਨਾਲ ਉਹਦਾ ਫਰੈਂਡ ਸੀ ਦਿਲਪ੍ਰੀਤ, ਇਹਦੇ ਕਾਫੀ ਸੱਟਾਂ ਸਿਰ 'ਤੇ ਲੱਗੀਆਂ ਵਾ, ਦੋ ਸੱਟਾਂ ਸਿਰ 'ਤੇ ਇੱਕ ਡੂੰਘੀਆਂ ਲੱਗੀਆਂ ਹੋਈਆਂ ਨੇ। ਅਤੇ ਹੋਰ ਇਹਨਾਂ ਦੀ ਮੇਰੇ ਉਹ ਪਹਿਲੋਂ ਸੀ ਕੋਈ ਬਾਜ਼ਾਰ 'ਚ ਹੋਇਆ ਸੀ ਮਾੜਾ ਮੋਟਾ ਬਹਿਸ ਬਸਈਆ, ਉਹਦੀ ਪੁਰਾਣੀ ਤਹਿਤ ਰੰਜਿਸ਼ ਤਹਿਤ ਉਹਨਾਂ ਨੇ ਕੀਤਾ ਅਤੇ ਇਹ ਉਹ ਉਹ ਦੂਜੇ ਹੈ ਧਰਮਕੋਟ ਦੇ ਮੁੰਡੇ ਆ ਅਤੇ ਪੁਲਿਸ ਦੀ ਇਨਕੁਆਇਰੀ ਵੀ ਹੋ ਚੱਲ ਰਹੀ ਆ ਅਤੇ ਉਹ ਦੂਜੀ ਪਛਾਣ ਪੱਤਰ ਵੀ ਇਹਨਾਂ ਦੇ ਨਿਕਲ ਆਏ ਕੈਮਰੇ ਮੂਹਰੋਂ, ਵੀਡੀਓ ਮੂਹਰੋਂ, ਵੀ ਜਿੱਥੇ ਲੜੇ ਸੀ ਉੱਥੋਂ ਸਾਰੀ ਜਾਣਕਾਰੀ ਨਿਕਲ ਆਈ ਵੀ ਪਤਾ ਲੱਗਦਾ ਕਿਹੜੇ ਬੰਦੇ ਆ ਅਤੇ ਇਹ ਵੀ ਪਛਾਣਦੇ ਆ ਵੀ ਜਿਹਨਾਂ ਦੇ ਸੱਟ ਲੱਗੀ ਆ ਦਿਲਪ੍ਰੀਤ ਦੀ। ਅਤੇ ਇਹੀ ਆ, ਸਾਨੂੰ ਹੁਣ ਇਨਸਾਫ ਮਿਲਣਾ ਚਾਹੀਦਾ ਵੀ ਸਾਡੇ ਭਰਾ ਦੀ ਡੈਥ ਹੋਈ ਆ ਅਤੇ ਉਹ ਵੀ ਹੁਣ ਉਹਨੂੰ ਇਨਸਾਫ ਮਿਲਣਾ ਚਾਹੀਦਾ ਵੀ ਇਹ ਨਾ ਹੋਵੇ ਵੀ ਕੋਈ ਸਰਕਾਰ ਜਾਂ ਕੋਈ ਪ੍ਰਸ਼ਾਸਨ ਕਾਰਵਾਈ ਨਾ ਕਰੇ ਅਤੇ ਜਾਂ ਢਿੱਲ ਵਰਤੇ ਕਿਸੇ ਵੀ ਕਿਸਮ ਦੀ ਵੀ ਕੋਈ ਜਾਂ ਵੀ ਰਿਸ਼ਵਤ ਲੈ ਕੇ ਢਿੱਲ ਵਰਤੇ, ਉਹ ਨਾ ਹੋਵੇ ਸਾਡਾ, ਬਸ ਇਹੀ ਚਾਹੁੰਦੇ ਅਸੀਂ ਤਾਂ ਇਨਸਾਫ ਮਿਲੇ ਸਾਨੂੰ ਸਾਡੇ ਭਰਾ।
ਕਿੰਨੀ ਕੁ ਉਮਰ ਦਾ ਸੀ ਜਿਹਦੀ ਡੈਥ ਹੋਈ ਹੈ ਜੀ?
ਉਹਦੀ ਉਮਰ ਸੀਗੀ ਛੱਬੀ ਸਤਾਈ ਸਾਲ।
ਵਿਆਹ ਹੋਇਆ ਸੀ ਜਾਂ ਨਹੀਂ?
ਨਹੀਂ, ਅਨਮੈਰਿਡ ਸੀ।
ਕੀ ਕੰਮ ਕੀ ਕਰਦਾ ਸੀ?
ਕੰਮ ਉਹ ਘਰੇ ਘਰਦਿਆਂ ਨਾਲ ਵੀ ਦੂਜਾ ਖੇਤੀਬਾੜੀ, ਜਿਵੇਂ ਮੱਝਾਂ ਮਾਲ ਡੰਗਰ ਸਾਂਭਦਾ ਸੀ, ਪੱਠੇ ਪੁੱਠੇ ਪਾਉਂਦੇ ਮੱਝਾਂ ਨੂੰ, ਮੱਝਾਂ ਮੁੱਝਾਂ ਸਾਂਭਦਾ ਸੀ।
ਇਹ ਪੁਰਾਣੀ ਰੰਜਿਸ਼ ਕਰਕੇ ਹੀ ਹੋਇਆ ਸਾਰਾ ਕੁਝ?
ਹਾਂਜੀ, ਇਹਨਾਂ ਦੀ ਨਾ ਪਹਿਲਾਂ ਇੱਕ ਦੋ ਵਾਰੀ ਬਹਿਸ ਹੋਈ ਧਰਮਕੋਟ 'ਚ, ਕੋਈ ਵੱਡੀ ਖਾਸ ਬਹਿਸ ਨਹੀਂ, ਛੋਟੀ ਬਹਿਸ ਸੀ, ਪਰ ਉਹਨਾਂ ਨੇ ਉਹ ਕੱਢ ਲਈ। ਹੁਣ ਉਹਨਾਂ ਨੂੰ ਪਤਾ ਵੀ ਕੀ ਕਹਿ ਸਕਦੇ ਆਪਾਂ ਉਹਨਾਂ ਨੇ ਕੀਤੀ ਵੀ ਪਹਿਲੋਂ ਹੋਈ ਬਹਿਸ ਇੱਕ ਦੋ ਵਾਰੀ ਉਹਨਾਂ ਦੀ।
ਤੇ ਮੁਹੱਲੇ ਮੁਹੱਲੇ ਦੇ ਹੀ ਹੈ ਜਾਂ ਨੇੜੇ ਦੇ ਕੋਈ ਕਿੱਥੇ?
ਹਾਂ, ਹੈ ਧਰਮਕੋਟ ਦੀ ਆ, ਕੋਈ ਮੁਹੱਲੇ ਦੇ ਲਾਗੇ ਤਾਗੇ ਹੀ ਆ ਵੀ, ਕੋਈ ਵਿੱਚ ਦੂਰ ਵੀ ਆ। ਤਿੰਨ ਚਾਰ ਜਣੇ ਸੀ ਜਿਨ੍ਹਾਂ ਨੇ ਇਹਨਾਂ ਪਛਾਣ ਕੀਤੀ ਆ, ਵਿੱਚੋਂ ਅਣਪਛਾਤੇ ਦੋ ਗੱਡੀਆਂ 'ਤੇ ਦਸ ਬਾਰਾਂ ਜਣੇ ਸੀ ਵੀ ਕੋਈ। ਹਾਂ, ਵਿੱਚ ਕਹਿੰਦੇ ਕੋਈ ਲਾਗਲੇ ਪਿੰਡਾਂ ਦੇ ਵੀ ਮੁੰਡੇ ਸੀ ਨਾਲ ਉਹਨਾਂ ਦੇ, ਵੀ ਇਕੱਲੇ ਧਰਮਕੋਟ ਦੇ ਨਹੀਂ ਸੀ।
ਸਰ, ਇੱਕ ਰਾਤੀ ਇੰਸੀਡੈਂਟ ਵਾਪਰਿਆ ਫਤਿਹਗੜ੍ਹ ਕੋਟੋਟਾਣਾ ਦਾ ਕੋਲ, ਸਰ ਕੀ ਇੰਸੀਡੈਂਟ ਹੈ, ਇੱਕ ਦੀ ਡੈਥ ਹੋਈ ਹੈ, ਜ਼ਖਮੀ ਵੀ ਹੈ, ਸਰ ਦੋ ਜਾਣਕਾਰੀ ਸਰ।
ਰਾਤ ਤਕਰੀਬਨ ਸਾਢੇ ਕੁ ਨੌ ਵਜੇ ਦੀ ਗੱਲ ਹੈ ਕਿ ਫਤਿਹਗੜ੍ਹ ਕੋਟਾਣਾ ਦੇ ਕੋਲ ਇੱਕ ਅਲਟੋ ਗੱਡੀ ਜਿਹੜੀ ਜਾ ਰਹੀ ਸੀ, ਜਿਹੜੇ ਮੋਟਰਸਾਈਕਲ ਤੇ ਤਿੰਨ ਲੜਕੇ ਜਾ ਰਹੇ ਸੀ, ਦਿਲਪ੍ਰੀਤ, ਲਵਪ੍ਰੀਤ ਤੇ ਨਾਲ ਇੱਕ ਗੋਲੂ, ਤੋਂ ਗੱਡੀ ਵਾਲੇ ਨੇ ਜਿਹੜੀ ਪਿੱਛੋਂ ਆ ਕੇ ਉਹਦੇ ਫੇਟ ਮਾਰੀ। ਉਸ ਤੋਂ ਬਾਅਦ ਜਿਹੜਾ ਗੱਡੀ ਦੇ ਵਿੱਚੋਂ ਉਤਰ ਕੇ ਉਹਨਾਂ ਕੋਲੇ ਬੇਸਬਾਲ ਵਗੈਰਾ ਜੋ ਸੀਗੇ ਹਥਿਆਰ, ਉਹਨਾਂ ਨੇ ਮੁੰਡੇ ਨੂੰ ਉੱਤੇ ਫਿਰ ਕੁੱਟਮਾਰ ਕੀਤੀ। ਕੁੱਟਮਾਰ ਕਰਕੇ ਜਿਹੜਾ ਉਹਨੂੰ ਜ਼ਖਮੀ ਹਾਲਤ ਦੇ ਵਿੱਚ ਜਿਹੜੇ ਛੱਡ ਕੇ, ਜਿਹੜੇ ਤਿੰਨ ਜਿਹੜੇ ਦੋਸ਼ੀ ਸੀਗੇ ਜਿਹੜੇ ਕੁੱਟਣ ਵਾਲੇ, ਦੋ ਇਹਦੇ ਵਿੱਚ ਨਾਮਲੂਮ ਵਿਅਕਤੀ ਦੱਸੇ ਜਾ ਰਹੇ ਹੈ।
ਜੋ ਅਸੀਂ ਵੈਰੀਫਾਈ ਕਰ ਰਹੇ ਹਾਂ। ਸੋ ਉਸ ਤੋਂ ਬਾਅਦ ਇਹਨੂੰ ਕੋਟ ਈਸੇ ਖਾਂ ਦਾਖਲ ਕਰਾਇਆ ਗਿਆ, ਫਿਰ ਇਹਨੂੰ ਇੱਥੇ ਸਿਵਲ ਹਸਪੀਟਲ ਲਿਆਂਦਾ ਗਿਆ, ਜਿੱਥੇ ਇਹਦੀ ਲੜਕੇ ਦੀ ਜਿਹੜੀ ਡੈਥ ਹੋ ਗਈ ਹੈ। ਸੋ ਅਸੀਂ ਇਹਦਾ ਇਹਦੇ ਬ੍ਰਦਰ ਹੈ ਜਿਹੜਾ ਗੁਰਲਾਲ ਸਿੰਘ son of Baldev Singh ਦਾ, ਉਹਦਾ ਬਿਆਨ ਲਿਖ ਕੇ ਅਸੀਂ ਪਰਚਾ ਦਰਜ ਕਰ ਰਹੇ ਹਾਂ। ਪਰਚਾ ਦਰਜ ਕਰਨ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਜਲਦੀ ਅਮਲ ਵਿੱਚ ਲਿਆਂਦੀ ਜਾਊਗੀ। ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ, ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਸੀਂ ਜਿਹੜੀਆਂ ਇਹਦੀਆਂ ਵੱਖ-ਵੱਖ ਟੀਮਾਂ ਬਣਾਤੀਆਂ। ਇਹਨਾਂ ਦੇ ਜਿਹੜੇ ਟੈਕਨੀਕਲ ਤਰੀਕੇ ਨਾਲ ਅਤੇ ਹੋਰ ਤਰੀਕੇ ਨਾਲ ਜਿਹੜਾ ਹੈਗਾ, ਅਸੀਂ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਅਰੈਸਟ ਕਰਾਂਗੇ।
ਸਰ, ਪਤਾ ਲੱਗਿਆ ਕੋਈ ਰੰਜਿਸ਼ ਵਗੈਰਾ ਵੀ ਸੀਗੀ ਇਹਨਾਂ ਦੀ? ਪਹਿਲਾਂ ਵੀ ਲੜਾਈ ਝਗੜੇ ਹੋਏ ਨੇ?
ਪਹਿਲਾਂ ਇਹ ਲੜਾਈ ਝਗੜੇ ਪਹਿਲਾਂ ਵੀ ਕਰਦੇ ਰਹਿੰਦੇ ਸਨ। ਜਿਹੜਾ ਮੁੰਡਾ ਜਿਹੜਾ ਜਿਹਦੀ ਡੈਥ ਹੋਈ ਆ, ਉਹਦੇ ਉੱਪਰ ਵੀ ਜਿਹੜਾ ਕੋਟ ਈਸੇ ਖਾਂ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਕੋਈ ਲੜਾਈ ਝਗੜੇ ਦਾ ਮੁਕੱਦਮਾ ਦਰਜ ਹੋਇਆ। ਸੋ ਇਹਨਾਂ ਦੀ ਜਿਹੜੇ ਲੜਾਈ ਝਗੜੇ ਆਪਸ ਵਿੱਚ ਚੱਲਦੇ ਰਹਿੰਦੇ ਸਨ, ਉਸੇ ਰੰਜਿਸ਼ ਦੇ ਕਾਰਨ ਹੀ ਇਹਨਾਂ ਨੇ ਜਿਹੜਾ ਇਹ ਜਿਹੜੇ ਲੜਾਈ ਨੂੰ ਤੇ ਇਸ ਨੂੰ ਅੰਜਾਮ ਦਿੱਤਾ।
ਤੇ ਮੋਗਾ ਮੇਲਾ ਦੇਖਣ ਆਏ ਸੀ, ਉਸ ਤੋਂ ਵਾਪਸ ਜਾ ਰਹੇ ਸੀ, ਕਿਸ ਤਰ੍ਹਾਂ ਜੀ?
ਹਾਂਜੀ, ਇਹ ਮੋਗੇ ਤੋਂ ਵਾਪਸ ਜਾ ਰਹੇ ਸੀਗੇ ਜੀ, ਫਤਿਹਗੜ੍ਹ ਕਟਾਣਾ ਹੋ ਕੇ ਧਰਮਕੋਟ ਨੂੰ ਵਾਪਸ ਜਾ ਰਹੇ ਸੀ ਮੋਟਰਸਾਈਕਲ ਦੇ ਉੱਪਰ।
ਸਰ, ਕਿੰਨੇ ਜ਼ਖਮੀ ਕਿੰਨੇ ਹੋਏ ਆ ਜੀ ਇਹਦੇ?
ਇਹਦੇ ਵਿੱਚ ਇੱਕ ਜ਼ਖਮੀ ਜਿਹੜਾ ਹੋਰ ਹੋਇਆ, ਅ, ਮੁੰਡਾ ਦਿਲਪ੍ਰੀਤ ਨਾਮ ਦਾ ਜ਼ਖਮੀ ਹੋਇਆ ਮੁੰਡਾ, ਤੇ ਇਹ ਜਿਹੜਾ ਲਵਪ੍ਰੀਤ ਹੈ, ਇਹਦੀ ਜਿਹੜੀ ਡੈਥ ਹੋ ਚੁੱਕੀ ਹੈ।